ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਨਾਈ ਨੂੰ ਕਟਿੰਗ ਕਰਨੀ ਮਹਿੰਗੀ ਪੈ ਸਕਦੀ ਹੈ, ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਅਸਲੇ ਦੀ ਨੁਮਾਇਸ਼ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਗਈਆਂ, ਮਾਮਲੇ ਵੀ ਦਰਜ ਕੀਤੇ, ਹਿਰਾਸਤ ਕਰਕੇ ਜੇਲ੍ਹ ਵੀ ਭੇਜਿਆ ਗਿਆ ਤੇ ਸਰਕਾਰ ਵੱਲੋਂ ਸਖਤ ਹਦਾਇਤ ਹੈ ਕਿ ਕੋਈ ਵੀ ਅਸਲੇ ਦੀ ਨੁਮਾਇਸ਼ ਨਹੀਂ ਕਰੇਗਾ, ਫੇਸਬੁੱਕ ਤੇ ਜਾਂ ਗੱਡੀਆਂ ਤੇ ਕੋਈ ਵੀ ਫੋਟੋ ਲਾਵੇਗਾ ਜਾਂ ਉਸ ਨੂੰ ਪ੍ਰਮੋਟ ਕਰੇਗਾ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਜਿਸ ਦੇ ਸਬੰਧ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਕਿ ਇੱਕ ਸੈਲੂਨ ਵਾਲੇ ਵੱਲੋਂ, ਕਟਿੰਗ ਕਰਨ ਵਾਲੇ ਵੱਲੋਂ ਇੱਕ ਬੱਚੇ ਦੇ ਸਿਰ ਤੇ ਏ ਕੇ ਸੰਤਾਲੀ ਵਰਗੀ ਗੰਨ ਬਣਾਈ ਗਈ। ਬੱਚੇ ਨਾਲ ਵੀ ਗੱਲਬਾਤ ਕੀਤੀ, ਉਹਨੇ ਕਿਹਾ ਕਿ ਮੈਂ ਨਾਈ ਨੂੰ ਕਿਹਾ ਸੀ, ਕਟਿੰਗ ਕਰਨ ਵਾਲੇ ਨੂੰ, ਕਿ ਮੇਰੇ ਸਿਰ ਤੇ ਗੰਨ ਬਣਾਈ ਜਾਵੇ ਤੇ ਉਸਨੇ ਬਣਾ ਦਿੱਤੀ ਗਈ। ਹਾਲਾਂਕਿ ਜਿੱਥੇ ਵੱਡਿਆਂ ਨੂੰ ਇਸ ਗੱਲ ਤੋਂ ਰੋਕਿਆ ਜਾ ਰਿਹਾ, ਉੱਥੇ ਬੱਚਿਆਂ ਤੇ ਮਾਈਂਡ ਤੇ, ਉਹਨਾਂ ਦੇ ਦਿਮਾਗ ਤੇ ਕਿੰਨੇ ਕੁ ਇਹ ਪ੍ਰਭਾਵਿਤ ਕਰੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸਦਾ ਵਾ ਜਾਂ ਉਸਦੇ ਮਾਪੇ ਦੱਸ ਸਕਦੇ ਆ। ਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ, ਉਹਨਾਂ ਦੇ ਖਿਲਾਫ ਚੱਲਣਾ ਉਸ ਨੂੰ ਮਹਿੰਗਾ ਪੈ ਸਕਦਾ। ਕਟਿੰਗ ਕਰਨ ਵਾਲੇ ਉਸ ਸਲੂਨ ਵਾਲੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਸਾਰੇ ਬੱਚੇ ਰੱਖੇ ਹੋਏ ਨੇ, ਉਹ ਸਿੱਖਦੇ ਨੇ ਤੇ ਜਿਹੜਾ ਵੀ ਸਾਡੇ ਕੋਲੇ ਕਟਿੰਗ ਕਰਵਾਉਣ ਆਉਂਦਾ, ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਫ੍ਰੀ ਕਟਿੰਗ ਕਰਦੇ ਹਾਂ ਕਿਉਂਕਿ ਬੱਚੇ ਸਿੱਖਦੇ ਨੇ, ਜਿਹੜਾ ਵੀ ਕੋਈ ਕਹਿੰਦਾ, ਕੋਈ ਦਿਲ ਬਣਵਾਉਂਦਾ, ਕੋਈ ਕੋਈ ਵੀ ਡਿਜ਼ਾਈਨ ਬਣਾਉਂਦਾ, ਅਸੀਂ ਬਣਾ ਦਿੰਨੇ ਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਇਹ ਜਿਹੜੀ ਕਟਿੰਗ ਕੀਤੀ ਆ, ਇਹਦੇ ਤੇ ਤੁਸੀਂ ਰਾਈਫਲ ਜਾਂ ਆਪਾਂ ਕਹਿ ਦਈਏ ਏ ਕੇ ਸੰਤਾਲੀ ਵਰਗੀ ਨਵੀਂ ਬਣਾਈ ਹੋਈ ਆ, ਹਥਿਆਰ ਇਹ ਤੁਸੀਂ ਬਣਾਏ, ਉਹਨਾਂ ਨੇ ਕਿਹਾ ਅਸੀਂ ਬਣਾਏ ਹੋਏ ਆ। ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਸਰਕਾਰ ਵੱਲੋਂ ਇਹ ਅਸਲਾ ਬਣਾਉਣ ਤੇ ਜਾਂ ਨੁਮਾਇਸ਼ ਕਰਨ ਤੇ ਪਾਬੰਦੀ ਹੈ, ਤਾਂ ਉਹਨਾਂ ਨੇ ਕੋਈ ਠੋਸ ਜਵਾਬ ਨਹੀਂ ਦਿੱਤੇ ਗਏ। ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਉਹ ਵੀ ਸੁਣਾਵਾਂਗੇ। ਬੱਚੇ ਦਾ ਕੀ ਕਹਿਣਾ, ਹਾਲਾਂਕਿ ਬੱਚੇ ਨੇ ਕਿਹਾ ਕਿ ਮੈਂ ਕਿਹਾ ਸੀ ਫੇਰ ਹੀ ਬਣਾਇਆ ਗਿਆ। ਇਸ ਦੇ ਸਬੰਧ ਵਿੱਚ ਥਾਣਾ ਸਿਵਲ ਲਾਈਨ ਦੇ SHO ਹਰਜੋਤ ਸਿੰਘ ਨਾਲ ਵੀ ਗੱਲਬਾਤ ਕੀਤੀ ਗਈ। ਜਦੋਂ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੂੰ ਜਾਣਕਾਰੀ ਲਈ ਗਈ ਵੀ ਜਿਹੜੀ ਇਸ ਤਰ੍ਹਾਂ ਦੀ ਨੁਮਾਇਸ਼ ਕਰਨੀ ਗਲਤ ਆ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੀ ਪੜਤਾਲ ਕਰ ਰਹੇ ਹਾਂ, ਜੋ ਵੀ ਸਲੂਨ ਵਾਲੇ ਨੇ ਨਿਯਮਾਂ ਦੀ ਉਲੰਘਣਾ ਕੀਤੀ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਨਾਲ ਹੀ ਉਹਨਾਂ ਨੇ ਹੋਰ ਸਲੂਨ ਵਾਲਿਆਂ ਤੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਅਸਲੇ ਦੀ ਨੁਮਾਇਸ਼ ਨਹੀਂ ਕਰ ਸਕਦੇ, ਸਰਕਾਰ ਦੀ ਇਸ ਮਾਮਲੇ 'ਚ ਮਨਾਹੀ ਹੈ, ਅਗਰ ਤੁਸੀਂ ਕੋਈ ਵੀ ਇਸ ਤਰ੍ਹਾਂ ਕਰੇਗਾ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਕਟਿੰਗ ਵਾਲੇ ਨੂੰ, ਸਲੂਨ ਵਾਲੇ ਨੂੰ ਜਿਹੜੀ ਕਟਿੰਗ ਆ ਉਹ ਉਹ ਮਹਿੰਗੀ ਪੈ ਸਕਦੀ ਆ। ਉਸ ਸਲੂਨ ਵਾਲੇ ਦਾ ਕੀ ਕਹਿਣਾ ਹੈ, ਬੱਚੇ ਦਾ ਕੀ ਕਹਿਣਾ ਤੇ ਥਾਣਾ ਸਿਵਲ ਲਾਈਨ ਦੇ SHO ਹਰਜੋਤ ਸਿੰਘ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਸੁਣਾਉਂਦੇ।
बच्चे, क्या बनाएगा आपके कहते?
बंदूक।
हैं?
बंदूक।
तूने कहा था कि उसने अपने आप बना दी?
मैंने कहा था।
आपने कहा था।
तूने कहा था?
अच्छी लगती है बंदूक आपको?
हाँ।
क्या
क्या नाम है आपका?
इरशाद सलमानी।
और
और ये जो बच्चों की कटिंग की है,
हाँ जी।
ये दुकान दुकान का नाम क्या है जहाँ शॉप?
एक हेयर कैलिफोर्निया ब्यूटी एकेडमी।
अच्छा, किस किस चीज़ की कटिंग करते हैं लेडीज की, जेंट्स
यहाँ पे लेडीज़ की कटिंग करते हैं, जेंट्स की कटिंग करते हैं। हेयर कट हमारे यहाँ फ्री होता है बिल्कुल।
ਜਿਹੜੇ ਬੱਚੇ ਆਏ ਨੇ, ਉਹਨਾਂ ਦੀ ਵੀ ਕਟਿੰਗ ਆਪਣੀ ਕਰੀ?
फ्री। हाँ जी, हाँ जी। एक्चुअली हमारे पास जो स्टूडेंट होते हैं, जो प्रैक्टिस के लिए मॉडल की ज़रूरत होती है हमें, जिन पे ये कट करते हैं।
जो भी चीज चाहे, अ, मतलब डिजाइन बनाना चाहे, जिस भी तरह का बना देते हैं आप?
हाँ जी, बच्चे खुद कह देते कोई दिल बना दो, क्योंकि हमारे पास थोड़ा दूसरे एरिया से आते हैं बच्चे।
हम्म हम्म
कोई कहता दिल बना दो, कोई कहता हार्ट बना दो, कुछ भी मतलब।
ਕੋਈ ਕਹਿੰਦਾ ਗੰਨ ਬਣਾ ਲਓ।
हाँ, कोई कहता गन बना दो, क्योंकि वो प्रैक्टिस होती है ना बच्चों की।
ਉਹਦੇ ਨਾਲ।
देखो, रेजर प्रैक्टिस हो जाती है उसमें, ठीक है, ट्रिमर प्रैक्टिस हो जाती है। बाद में चाहे उसको आप जीरो भी कर सकते हैं, वो ज़रूरी नहीं है कि बना का बना ही रह जाता है।
हम्म।
दो दो दिन में बाल आ जाते हैं उसके ऊपर, कवर हो जाता है।
ये बच्चों के गन बने हुई है, उसने कहा कि मैं यहाँ से कटवा के फ्री गया हूँ, पर उन्होंने बनाई है। क्या सही है ये?
स- वो बच्चे होते हैं ना, स्टूडेंट होते हैं, तो ये आपने बोला था बेटा, इसने बोला होगा। ऐसे हम खुद अपनी तरफ से नहीं बनाएंगे, कई बार जिद करने लग जाते हैं।
नहीं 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 नहीं, वो कहता बोला मैं था, उसने ये नहीं कहा कि जबरदस्ती बनाई है। वो कहता मैंने ही बोला था, पर बनाई उन्होंने।
हाँ जी, हाँ जी। हाँ जी, हाँ जी।
ਇੰਨਾ ਪਤਾ ਕਿ ਆਪ ਕੋਈ ਡਿਸਪਲੇ ਕੋਈ ਨਹੀਂ ਕਰ ਸਕਦਾ ਹਥਿਆਰਾਂ ਦੀ, ਨੁਮਾਇਸ਼ ਨਹੀਂ
ये हथियारों की चीज ऐसे
हथियार।
ਕਰ ਸਕਦਾ।
और ये जो बच्चे हैं,
नहीं बन सकती गवर्नमेंट।
ओके ओके
क्या सीखेंगे?
ਇਹ ਬੱਚੇ ਹੈ, ਤੁਸੀਂ ਗੰਨ ਕੀ ਕਰੀਏ ਡਿਸਪਲੇ ਕਰਤੀ ਇੱਕ ਕਿਸਮ ਦੀ ਤੇ ਬੱਚਿਆਂ ਨੂੰ ਕੋਈ ਪਤਾ ਨਹੀਂਗਾ, ਆਪ ਤਾਂ ਸਮਝਦਾ ਥੇ ਵੀ
ओके ओके। ठीक है। हाँ जी।
लगता नहीं है।
एक्चुअली एक्चुअली ना, कई बहुत सारे स्टूडेंट होते हैं तो सब पे ध्यान भी नहीं जाता कौन क्या कर रहा है, ठीक है।
ਗੈਰ ਕਾਨੂੰਨੀ ਹੈ।
तो कई बच्चे।
नहीं, गवर्नमेंट ने बनाई है, बच्चों पे बुरा असर पड़ता है। अभी तक वो Gun gun की बनाई, गन की बनी हुई है, ए के Forty seven का बना हुआ है, तो उसका असर तो पड़ता है ना।
Okay okay okay. Okay okay. अच्छा जी। नहीं नहीं, कोई बात नहीं, आगे से ऐसे कोई ऐसा नहीं है कि भाई यही बनाना है, बंद कर देंगे ये चीज़ें। तो वैसे भी मेरे को नहीं पसंद आई जो बनाई हुई है, ये नहीं बनाएंगे आगे से।
हम्म।
और।
ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ।
ਜਿਵੇਂ ਅਸਲਾ ਕੋਈ ਡਿਸਪਲੇ ਕਰਨ ਤੇ ਜਾਂ ਬੈਨ ਲਾ ਸੀ ਜਾਂ ਕੋਈ ਸਟਿੱਕਰ ਲਾਉਣ ਤੇ ਇਸ ਤਰ੍ਹਾਂ ਇੱਕ ਨਾ ਨਾਈ ਵੱਲੋਂ ਵੀ ਕਿਸੇ ਬੱਚਿਆਂ ਦੇ ਸਿਰ ਤੇ ਰਾਫਲ ਬਣਾਈ ਹੋਈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਾਡੇ ਵੱਲੇ ਕੋਈ ਅਹ, ਜਿਹੜਾ ਹਜੇ ਤੱਕ ਇਹ ਕੋਈ ਮਸ- ਅਹ, ਮਾਮਲਾ ਧਿਆਨ 'ਚ ਨਹੀਂ ਆਇਆ ਸੀਗਾ। ਅਸੀਂ ਇਹਨੂੰ ਚੈੱਕ ਕਰਕੇ ਜਿਹੜਾ ਬਣਦਾ ਸਖਤ ਤੋਂ ਸਖਤ ਕਾਰਵਾਈ ਹੈ ਐਸ ਪਰ ਲਾ ਉਹ ਇਹਦੇ ਕੀਤੀ ਜਾਊ।
ਜਿਵੇਂ ਛੋਟੇ ਛੋਟੇ ਬੱਚੇ ਆ, ਜਿਵੇਂ ਦਸ ਸਾਲ ਦਾ ਬੱਚਾ ਹੋਵੇ, ਉਹਦੇ ਬਣਾਏ ਤੇ ਉਹਦਾ ਵੀ ਉਹਦਾ ਪ੍ਰਭਾਵ ਵੀ ਉਲਟ ਪੈਂਦਾ ਜੀ।
ਨਹੀਂ, ਅਸੀਂ ਇਹਨੂੰ ਜਿਹੜਾ ਹੈਗਾ ਚੈੱਕ ਕਰਕੇ ਅ, ਜੋ ਜੇ ਐਸ ਪਰ ਲਾ ਜਿਹੜਾ ਹੈਗਾ ਉਹ 'ਤੇ ਜੋ ਵੀ ਕਾਰਵਾਈ ਬਣਦੀ ਹੈਗੀ ਹੈ ਕਾਨੂੰਨ ਅਨੁਸਾਰ, ਉਹ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ। ਤੇ ਮੈਂ ਇਹ ਵੀ ਅਪੀਲ ਕਰਦਾ ਜਿਹੜਾ ਅ, ਪਹਿਲਾਂ ਵੀ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜੋ ਕੋਈ ਵੀ ਵੈਪਨ ਡਿਸਪਲੇ ਕਰਦਾ ਹੈਗਾ, ਉਹਦੀ ਨੁਮਾਇਸ਼ ਕਰਦਾ ਹੈਗਾ ਤੇ ਉਹ 'ਤੇ ਬੈਨ ਲਾਇਆ ਹੋਇਆ ਤੇ ਉਹਦੇ 'ਤੇ ਜਿਹੜਾ ਹੈਗਾ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਤੇ ਮੈਂ ਇਹ ਹਦਾਇਤ ਕਰਦਾ ਵੀ ਜਿਹੜਾ ਇਹੋ ਜਿਹੀ ਅ, ਜਿਹੜਾ ਹੈਗਾ ਵੈਪਨ ਦੀ ਜਿਹੜੀ ਡਿਸਪਲੇ ਹੈ, ਜਿਹੜੀ ਨੁਮਾਇਸ਼ ਆ, ਉਹ ਤੋਂ ਜਿਹੜਾ ਹੈਗਾ ਅਮ, ਬਾਜ਼ ਆ ਜਾਓ ਤੇ ਜਿਹੜਾ ਹੈਗਾ ਇਹੋ ਜਿਹੇ ਜਿਹੜਾ ਜੇ ਕੋਈ ਕਰਦਾ ਵੀ ਹੈ ਤਾਂ ਸਾਡੇ ਜਿਹੜਾ ਹੈਗਾ ਮਾਮਲਾ ਧਿਆਨ 'ਚ ਲਿਆਓ, ਤਾਂ ਜੋ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ।
ਜਿਵੇਂ ਛੋਟੇ ਛੋਟੇ ਬੱਚਿਆਂ ਦੇ ਬਣਾਈ ਗਈ ਹੈਗੀ, ਉਹ ਵੀ ਫ੍ਰੀ ਬਣਾ ਰਹੇ ਹੈਗੇ ਵੀ ਇਹ ਹੋਰ ਬੱਚੇ ਵੀ ਜਾਣ, ਉਹਦਾ ਤਾਂ ਫਿਰ ਬਹੁਤ ਜ਼ਿਆਦਾ ਵੀ ਹੋਰ ਵੀ ਬੱਚੇ ਆਉਣਗੇ ਇਸ ਤਰ੍ਹਾਂ।
ਨਹੀਂ, ਅਸੀਂ ਸਾਡੇ ਜਿਹੜਾ ਹੈਗਾ ਅਸੀਂ ਜੋ ਵੀ ਇਹਨੂੰ ਚੈੱਕ ਕਰਕੇ ਜੋ ਵੀ ਮਸਲਾ ਹੈਗਾ ਤੇ ਉਹ 'ਤੇ ਜਿਹੜੀ ਹੈਗੀ ਆ ਕਾਰਵਾਈ ਜਿਹੜੀ ਹੈ ਐਸ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ, ਤਾਂ ਜੋ ਜਿਹੜਾ ਅੱਗੇ ਤੋਂ ਜਿਹੜੀ ਇਹੋ ਜਿਹੀ ਜਿਹੜੀ ਚੀਜ਼ ਹੈ ਉਹ ਦੁਬਾਰਾ ਜਿਹੜੀ ਹੈਗੀ ਦੁਬਾਰੇ ਨਾ ਹੋ ਸਕੇ।
ਹੋਰ ਨਾਈ ਬਹੁਤ ਸਾਰੇ ਆਪਣੇ ਸ਼ਹਿਰ 'ਚ, ਉਹਨਾਂ ਨੂੰ ਕੀ ਕਹਿਣਾ?
ਮੈਂ ਤਾਂ ਇਹੀ ਜਿਹੜਾ ਹੈਗਾ ਸਾਰੇ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਹੈਗਾ ਪਹਿਲਾਂ ਵੀ ਸਰਕਾਰ ਵੱਲੋਂ ਜਿਹੜਾ ਹੈਗਾ ਵੈਪਨ ਦੀ ਜਿਹੜੀ ਨੁਮਾਇਸ਼ ਹੈ, ਜਿਹੜੀ ਹੈ ਡਿਸਪਲੇ ਆ, ਉਹ 'ਤੇ ਬੈਨ ਕੀਤਾ ਹੋਇਆ। ਪਹਿਲਾਂ ਵੀ ਜਿਹੜੀਆਂ ਕਈ ਸਾਡੇ ਕੋਲੇ ਵੀਡੀਓਜ਼ ਆਈਆਂ, ਉਹਦੇ ਵੀ ਜਿਹੜਾ ਹੈਗਾ ਐਸ ਪਰ ਲਾਅ ਜਿਹੜਾ ਹੈਗਾ ਅਸੀਂ ਸਾਡੇ ਵੱਲੋਂ ਜਿਹੜੇ ਐਫ I Rs lodge ਕੀਤੀਆਂ ਗਈਆਂ ਤੇ ਇਹੀ ਹੈ ਜਿਹੜੀ ਹੈਗੀ ਆ ਸਾਰਿਆਂ ਨੂੰ ਇਹੀ ਹਦਾਇਤ ਹੈ ਵੀ ਜਿਹੜੀ ਹੈਗੀ ਹੈ ਸਖਤ ਜੇ ਕੋਈ ਵੀ ਜਿਹੜਾ ਇਹੋ ਜਿਹੀ ਜਿਹੜਾ ਨੁਮਾਇਸ਼ ਕਰੂਗਾ ਵੈਪਨ ਦੀ, ਉਹ 'ਤੇ ਜਿਹੜਾ ਹੈਗਾ ਤੁਰੰਤ ਐਫ I R lodge ਕਰਕੇ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।